ਤੋ ਬੀਤ ਬਿਟ ਪਤਾ ਨਹੀਂ ਕਿਵੇਂ ਆਪਣੇ ਮਹਿਲਾਂ ਚ ਉੱਠ ਕੇ ਜਿਹੜੇ ਹੜਪੀੜਤ ਸੀ ਉੱਥੇ ਦੋ ਚਾਰ ਬੰਦਿਆਂ ਨੂੰ ਰੈਸ ਹਾਊਸ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਮੁਸ਼ਕਲਾਂ ਦੀ ਗੱਲ ਕਰ ਰਿਆ ਸੀ ਤੇ ਇੱਕ ਨੇ ਗੱਲ ਕੀਤੀ ਕਿ ਭਾਜਪਾ ਦੇ ਵਿੱਚ ਜਾਣ ਦਾ ਫਾਇਦਾ ਹੀ ਫਾਇਦਾ ਪੰਜਾਬੀਆਂ ਨੂੰ ਕੀ ਫਾਇਦਾ ਕਹਿੰਦਾ ਦੇਖੋ ਕਹਿੰਦਾ ਮੈਨੂੰ ਹਾਰ ਕੇ ਵੀ ਭਾਜਪਾ ਵਾਲਿਆਂ ਨੇ ਮંત્રી ਪਦ ਦਿੱਤਾ ਸਭ ਤੋਂ ਪਹਿਲਾਂ ਤਾਂ ਤੈਨੂੰ ਦੱਸਣਾ ਚਾਹਣਾ ਕਿ ਤੈਨੂੰ ਮੰਤਰੀਪਦ ਹਾਰ ਕਰਕੇ ਨਹੀਂ ਦਿੱਤਾ ਜਿਹੜਾ ਤੁਸੀਂ 26000 ਪੰਜਾਬੀਆਂ ਨੂੰ ਲਵਾਰਿਸ਼ ਲਾਸ਼ਾਂ ਕਹਿ ਕੇ ਉਹਨਾਂ ਦਾ ਖੁਰਾਕੋਜ ਮਿਟਾ ਦਿੱਤਾ ਤੇ ਉਹ ਲਾਸ਼ਾਂ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਤੁਸੀਂ ਖਤਮ ਕਰ ਦਿੱਤਾ ਤੁਹਾਡੇ ਦਾਦੇ ਨੇ ਬੰਤ ਸਿੰਘ ਨੇ ਇਸ ਕਰਕੇ ਉਸ ਗੱਲ ਦਾ ਇਨਾਮ ਜਿਹੜਾ ਵਾ ਤੁਹਾਨੂੰ ਬੀਜੇਪੀ ਨੇ ਦਿੱਤਾ ਕਿਉਂਕਿ ਬੀਜੇਪੀ ਹਮੇਸ਼ਾ ਹੀ ਟੱਟ ਗਿਣਤੀਆਂ ਦੀ ਵੈਰੀ ਆ ਔਰ ਦੂਜੀ ਗੱਲ ਤੁਹਾਨੂੰ ਦੱਸ ਦਿੰਨਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਜਿਹੜੇ ਪੰਜਾਬੀ ਨੇ ਜਿਹੜੇ ਸਿੱਖ ਨੇ ਸਾਡਾ ਇਤਿਹਾਸ ਆ ਛੋਟੇ ਛੋਟੇ ਸਹਬਜ਼ਾਦੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਖੜਦੇ ਆ ਤਾਂ ਉੱਥੋਂ ਉੱਥੇ ਸੂਬੇ ਨੇ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਕਚੇਰੀ ਦੇ ਵਿੱਚ ਕਿ ਤੁਸੀਂ ਸਿੱਖ ਧਰਮ ਛੱਡ ਦਿਓ ਇਸਲਾਮ ਕਬੂਲ ਕਰ ਲਿਓ ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਬੀਜੇਪੀ 'ਚ ਆ ਜਾਣ ਉਸ ਫਿਰਕੂ ਪਾਰਟੀ 'ਚ ਆ ਜਾਣ ਤੁਹਾਨੂੰ ਬਹੁਤ ਸਾਰੀਆਂ ਪਦਵੀਆਂ ਮਿਲਣਗੀਆਂ ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਪਦਵੀ ਕਿਸ ਲਈ ਮਿਲੀ ਆ ਕਿ ਜਿਹੜੀਆਂ ਲਾਸ਼ਾਂ ਦੇ ਉੱਤੇ ਤੁਸੀਂ ਰਾਜਨੀਤੀ ਕਰਦੇ ਹੋ ਇਸ ਕਰਕੇ ਤੈਨੂੰ ਪਦਵੀ ਦਿੱਤੀ ਆ ਅਰ ਸੁਪਾਸ ਸਰਵੰਦ ਨੇ ਵੀ ਉਹਨਾਂ ਸਹਿਰਜਾਦਿਆਂ ਨੂੰ ਕਿਹਾ ਕਿ ਤੁਹਾਨੂੰ ਸਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਜਾਏਗਾ ਔਰ ਸਹਿਬਜਾਦੇ ਆ ਮੰਗੋ ਤੁਸੀਂ ਰਹੋਗੇ ਵਧੀਆ ਪੋਸ਼ਾਕਾਂ ਪਹਿਨਣ ਨੂੰ ਮਿਲਣਗੀਆਂ ਚੰਗਾ ਖਾਣ ਨੂੰ ਮਿਲੇਗਾ ਚੰਗਾ ਤੁਹਾਨੂੰ ਰਤਬਾ ਮਿਲੇਗਾ ਔਰ ਦੂਜਾ ਉਹਨਾਂ ਨੂੰ ਲਾਲਚ ਦਿੱਤਾ ਕਿ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੇਗੀ ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ ਤੁਹਾਨੂੰ ਬੇਸ਼ੁਮਾਰ ਦੌਲਤ ਮਿਲੇਗੀ ਐਸ਼ੋ ਇਸ਼ਰਤ ਮਿਲੇਗੀ ਅਤੇ ਤੁਹਾਨੂੰ ਉੱਚੇ-ਉੱਚੇ ਅਹੁਦੇ ਦਿੱਤੇ ਜਾਣਗੇ ਤੁਹਾਡਾ ਜਿਹੜਾ ਵਿਆਹ ਵਾ ਬੇਗਮਾ ਨਾਲ ਹੂਰਾ ਨਾਲ ਕਰਾਇਆ ਜਾਏਗਾ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬੜੀ ਐਸ਼ੋ ਆਰਾਮ ਦੀ ਹੋਏਗੀ ਪਰ ਸਹਿਜਾਦਿਆਂ ਨੇ ਉਹਨਾਂ ਨੂੰ ਸੂਬਾ ਸਰਹੰਦ ਨੂੰ ਕਿਹਾ ਕਿ ਸਾਨੂੰ ਸਾਡਾ ਜਿਹੜਾ ਧਰਮ ਉਹ ਸਭ ਤੋਂ ਪਿਆਰਾ ਰਵਨੀਤ ਬਿੱਟੂ ਸਾਡਾ ਇਤਿਹਾਸ ਇਹ ਆ ਕਿ ਕੱਟ ਬੰਦ ਬੰਦ ਦੇ ਪੱਠੀਆਂ ਚ ਝੋਕ ਦੇ ਆਰਿਆਂ ਨੂੰ ਸੌਂਪ ਦੇ ਮੇਰੀ ਜਵਾਨੀ ਕੜ ਕੇ ਮੇਰੀ ਜਵਾਨੀ ਬੜ ਕੇ ਕਾਵੇਗੀ ਇੱਕੋ ਰਾਗਣੀ ਤੇ ਧਰਮ ਪਿੱਛੇ ਲੜਨ ਲਈ ਦਸ਼ਮੇਸ਼ ਤੇ ਦੁਲਾਰਿਆਂ ਦੀਆਂ ਰਗਾਂ 'ਚ ਜਨੂਨ ਹੈ ਕੋਈ ਜ਼ਬਰ ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ ਸਾਨੂੰ ਮੁਕਾ ਸਕਦਾ ਨਹੀਂ ਕਿਉਂਕਿ ਸਾਡੀਆਂ ਰਗਾਂ ਵਿੱਚ ਗਨ ਦੀ ਧਰਦਾ ਖੂਨ ਹੈ ਮਿੱਟੂ ਇਹ ਗੱਲ ਧਿਆਨ ਨਾਲ ਸੁਣਨਾ